ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਆਪਣੇ ਨਿਆਣੇ ਦਾ ਵਿਆਹ ਕਰਨ ਤੋਂ ਪਹਿਲਾਂ ਉਹਨੂੰ ਕਿਹੜੀਆਂ ਗੱਲਾਂ ਪੁੱਛਣੀਆਂ ਜ਼ਰੂਰੀ ਹੁੰਦੀਆਂ ਹਨ। ਜਿਵੇਂ ਕਿ ਅਸੀਂ ਆਪਣੇ ਨਿਆਣੇ ਦੀ ਖੁਸ਼ਹਾਲੀ ਲਈ ਸਭ ਕੁਝ ਕਰਦੇ ਹਾਂ, ਇਸ ਲਈ ਉਹਨਾਂ ਦੀ ਵਿਆਹ ਤੋਂ ਬਾਅਦ ਵਾਲੀ ਜ਼ਿੰਦਗੀ ਵੀ ਸਫਲ ਹੋਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਪੁੱਤ ਜਾਂ ਧੀ ਦਾ ਵਿਆਹ ਕਰਦੇ ਹਾਂ ਤਾਂ ਅਸੀਂ ਰਿਸ਼ਤਾ ਤਾਂ ਪੱਕਾ ਕਰ ਲੈਂਦੇ ਹਾਂ, ਪਰ ਕੀ ਅਸੀਂ ਇਹ ਪੱਕਾ ਕਰਦੇ ਹਾਂ ਕਿ ਉਹ ਮਾਨਸਿਕ ਤੌਰ 'ਤੇ, ਸੋਚ ਦੇ ਤੌਰ 'ਤੇ ਅਤੇ ਜ਼ਿੰਮੇਵਾਰੀਆਂ ਦੇ ਤੌਰ 'ਤੇ ਵਿਆਹ ਲਈ ਤਿਆਰ ਹੈ ਜਾਂ ਨਹੀਂ? ਇਸ ਲਈ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹ 10 ਅਹਿਮ ਸਵਾਲ ਜਿਨ੍ਹਾਂ ਦਾ ਜਵਾਬ ਹਰੇਕ ਮਾਪੇ ਨੂੰ ਆਪਣੇ ਨਿਆਣਿਆਂ ਤੋਂ ਵਿਆਹ ਤੋਂ ਪਹਿਲਾਂ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ। ਚਲੋ ਸ਼ੁਰੂ ਕਰੀਏ ਉਹ 10 ਗੱਲਾਂ ਜੋ ਹਰ ਮਾਪਿਆਂ ਨੂੰ ਆਪਣੇ ਪੁੱਤ ਜਾਂ ਧੀ ਨੂੰ ਵਿਆਹ ਤੋਂ ਪਹਿਲਾਂ ਜ਼ਰੂਰ ਪੁੱਛਣੀਆਂ ਚਾਹੀਦੀਆਂ ਹਨ। ਸਭ ਤੋਂ ਪਹਿਲੀ ਗੱਲ, ਉਸ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਕੀ ਤੂੰ ਵਿਆਹ ਲਈ ਤਿਆਰ ਹੈ? ਇਹ ਸਭ ਤੋਂ ਪਹਿਲਾ ਅਤੇ ਅਹਿਮ ਸਵਾਲ ਹੈ। ਤਿਆਰੀ ਸਿਰਫ ਕੱਪੜਿਆਂ ਦੀ, ਘਰ ਦੀ ਜਾਂ ਰਸਮਾਂ ਦੀ ਨਹੀਂ ਹੁੰਦੀ। ਇਹ ਸਵਾਲ ਸਧਾਰਨ ਜ਼ਰੂਰ ਜਾਪਦਾ ਹੋ ਸਕਦਾ, ਪਰ ਇਹ ਬਹੁਤ ਡੂੰਘੇ ਅਰਥ ਰੱਖਦਾ ਹੈ। ਆਪਣੇ ਨਿਆਣੇ ਦੀ ਮਨੋਵਿਰਤੀ ਨੂੰ ਸਮਝੋ ਕਿ ਉਹ ਆਤਮਿਕ ਤੌਰ 'ਤੇ, ਜ਼ਿੰਮੇਵਾਰੀਆਂ ਦੇ ਤੌਰ 'ਤੇ ਤਿਆਰ ਹੈ ਜਾਂ ਨਹੀਂ। ਇਸ ਤੋਂ ਇਲਾਵਾ ਤੁਸੀਂ ਪੁੱਛੋ ਕਿ ਉਹ ਆਪਣੇ ਜੀਵਨ ਸਾਥੀ ਤੋਂ ਕੀ ਉਮੀਦਾਂ ਰੱਖਦਾ ਹੈ ਜਾਂ ਰੱਖਦੀ ਹੈ। ਇਹ ਸਵਾਲ ਰਾਹੀਂ ਉਹਦੀ ਸੋਚ ਨੂੰ ਸਮਝਣਾ ਆਸਾਨ ਹੋ ਜਾਵੇਗਾ, ਜਿਵੇਂ ਵੀ ਉਹ ਕੀ ਚਾਹੁੰਦਾ ਹੈ, ਜੀਵਨ ਸਾਥੀ ਬਾਹਰ ਜਾ ਕੇ ਕੰਮ ਕਰੇ ਜਾਂ ਘਰ ਸੰਭਾਲੇ। ਇਹ ਸਵਾਲ ਰਾਹੀਂ ਅਸੀਂ ਇਹ ਜਾਣ ਸਕਦੇ ਹਾਂ ਕਿ ਨਿਆਣਾ ਵਿਆਹ ਦੀ ਕੀ ਪਰਿਭਾਸ਼ਾ ਰੱਖਦਾ ਹੈ। ਉਹ ਰਿਸ਼ਤੇ ਨੂੰ ਇੱਕ ਦੋਸਤੀ ਵਾਂਗ ਵੇਖਦਾ ਹੈ ਜਾਂ ਸਿਰਫ ਸਮਾਜਿਕ ਫਰਜ਼ ਸਮਝਦਾ ਹੈ। ਨੰਬਰ 3, ਤੁਸੀਂ ਪੁੱਛ ਸਕਦੇ ਹੋ ਵੀ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਨੂੰ ਲੈ ਕੇ ਉਹਦੀ ਕੀ ਯੋਜਨਾ, ਜਿਵੇਂ ਕਿ ਕੀ ਉਹ ਵਿਆਹ ਤੋਂ ਬਾਅਦ ਹੋਰ ਪੜ੍ਹਾਈ ਕਰੇਗਾ, ਨੌਕਰੀ ਕਰੇਗਾ ਜਾਂ ਕਾਰੋਬਾਰ ਕਰਨਾ ਚਾਹੁੰਦਾ ਹੈ ਜਾਂ ਚਾਹੁੰਦੀ ਹੈ। ਤੁਸੀਂ ਮੁੰਡੇ ਤੇ ਕੁੜੀ ਦੋਨਾਂ ਨੂੰ ਇਹ ਸਵਾਲ ਪੁੱਛ ਸਕਦੇ ਹੋ। ਇਹ ਗੱਲਾਂ ਪਹਿਲਾਂ ਹੀ ਚਰਚਾ ਕਰਨ ਨਾਲ ਅਣਚਾਹੀਆਂ ਅਣਬਣਾਂ ਤੋਂ ਬਚਿਆ ਜਾ ਸਕਦਾ ਹੈ। ਇਹ ਸਵਾਲ ਦੁਆਰਾ ਨਿਆਣੇ ਦੀ ਸੋਚ ਦਾ ਪਤਾ ਲੱਗਦਾ ਹੈ ਕਿ ਕੀ ਉਹ ਜੈਂਡਰ ਰੋਲਜ਼ ਬਾਰੇ ਕੀ ਸੋਚਦਾ ਹੈ, ਕੀ ਘਰੇਲੂ ਕੰਮ ਦੋਹਾਂ ਦੀ ਜ਼ਿੰਮੇਵਾਰੀ ਹੈ ਜਾਂ ਸਿਰਫ ਇੱਕ ਪਾਸੇ ਦੀ। ਨੰਬਰ 4, ਤੁਸੀਂ ਪੁੱਛ ਸਕਦੇ ਹੋ ਵੀ ਕੀ ਤੂੰ ਘਰ ਦੀ ਜ਼ਿੰਮੇਵਾਰੀ ਨਿਭਾਉਣ ਲਈ ਤਿਆਰ ਆ? ਘਰ ਵਿੱਚ ਪੈਸਾ ਕਮਾਉਣ ਤੋਂ ਲੈ ਕੇ ਮਾਨਸਿਕ, ਭਾਵਨਾਤਮਿਕ ਅਤੇ ਸਮਾਜਿਕ ਜ਼ਿੰਮੇਵਾਰੀਆਂ ਸਭ ਕੁਝ ਵਿੱਚ ਰੁਚੀ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਜੇਕਰ ਇਨਸਾਨ, ਉਹ ਚਾਹੇ ਮੁੰਡਾ ਹੈ ਭਾਵੇਂ ਕੁੜੀ ਆ, ਜੇ ਉਹ ਕਿਸੇ ਵੀ ਚੀਜ਼ ਤੋਂ ਊਣਾ ਰਹਿ ਜਾਂਦਾ ਹੈ ਤਾਂ ਉਹ ਵਿਆਹੁਤਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਪੈਦਾ ਕਰ ਦਿੰਦਾ। ਨੰਬਰ 5 ਤੇ ਤੁਸੀਂ ਪੁੱਛ ਸਕਦੇ ਹੋ ਕਿ ਤੂੰ ਰਿਸ਼ਤਿਆਂ ਵਿੱਚ ਇਮਾਨਦਾਰੀ ਤੇ ਭਰੋਸੇ ਨੂੰ ਕਿੰਨਾ ਮਹੱਤਵਪੂਰਨ ਮੰਨਦਾ, ਕਿਉਂਕਿ ਵਿਆਹ ਸਿਰਫ ਰਸਮ ਨਹੀਂ ਹੁੰਦੀ, ਇਹ ਇੱਕ ਭਰੋਸੇ ਦੀ ਲੜੀ ਹੁੰਦੀ ਆ। ਜੇਕਰ ਨਿਆਣਾ ਇਸ ਗੱਲ ਤੇ ਸਹਿਮਤ ਹੋ ਰਿਹਾ ਹੈ ਤਾਂ ਉਹ ਇੱਕ ਪੱਕੇ ਰਿਸ਼ਤੇ ਲਈ ਤਿਆਰ ਹੈ। ਇਹ ਗੱਲ ਵਿਆਹੁਤਾ ਜੀਵਨ ਦੀ ਮਜ਼ਬੂਤੀ ਲਈ ਬਹੁਤ ਜ਼ਰੂਰੀ ਹੈ।
ਜੇਕਰ ਨਿਆਣਾ ਖੁੱਲ੍ਹ ਕੇ ਗੱਲ ਕਰ ਸਕਦਾ ਹੈ ਤਾਂ ਉਹ ਸੰਚਾਲਕ ਤੌਰ ਤੇ ਮੈਚਿਓਰ ਹੈ। ਨੰਬਰ 6 ਤੇ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਗੁੱਸੇ ਅਤੇ ਝਗੜਿਆਂ ਨੂੰ ਕਿਵੇਂ ਹੱਲ ਕਰੋਗੇ, ਕਿਉਂਕਿ ਝਗੜੇ ਹਰ ਰਿਸ਼ਤੇ ਵਿੱਚ ਆਉਂਦੇ ਨੇ, ਪਰ ਉਹਨਾਂ ਨੂੰ ਹੱਲ ਕਰਨ ਦੇ ਢੰਗ ਨਾਲ ਰਿਸ਼ਤੇ ਨੂੰ ਬਚਾਇਆ ਜਾ ਸਕਦਾ ਹੈ। ਇਹ ਗੱਲ ਪੁੱਛਣ ਨਾਲ ਨਿਆਣੇ ਦੀ ਮੈਚਿਓਰਿਟੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਨੰਬਰ 7 ਤੁਸੀਂ ਪੁੱਛ ਸਕਦੇ ਹੋ ਕਿ ਕੀ ਤੂੰ ਆਪਣੇ ਜੀਵਨ ਸਾਥੀ ਦੇ ਪਰਿਵਾਰ ਦੀ ਇੱਜ਼ਤ ਕਰਨ ਲਈ ਤਿਆਰ ਆ? ਇਹ ਇਸ ਲਈ ਕਿਉਂਕਿ ਵਿਆਹ ਸਿਰਫ ਦੋ ਲੋਕਾਂ ਦਾ ਹੀ ਨਹੀਂ ਹੁੰਦਾ, ਦੋ ਪਰਿਵਾਰਾਂ ਦਾ ਮੇਲ ਹੁੰਦਾ ਆ ਤੇ ਦੋ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਰਿਸ਼ਤੇ ਜੁੜਦੇ ਨੇ, ਜਿਨ੍ਹਾਂ ਦੇ ਵਿੱਚ ਸਾਰਿਆਂ ਦੀ ਇੱਜ਼ਤ ਕਰਨਾ ਬਹੁਤ ਜ਼ਰੂਰੀ ਹੁੰਦਾ ਆ। ਇਹ ਪਰਿਵਾਰ ਨੂੰ ਲੈ ਕੇ ਨਿਆਣਿਆਂ ਦੀ ਸੋਚ ਨੂੰ ਇੱਥੇ ਸਮਝਿਆ ਜਾ ਸਕਦਾ ਹੈ। ਨੰਬਰ 8 ਤੁਸੀਂ ਪੁੱਛ ਸਕਦੇ ਹੋ ਕਿ ਤੂੰ ਆਪਣੇ ਜੀਵਨ ਵਿੱਚ ਆਜ਼ਾਦੀ ਅਤੇ ਜ਼ਿੰਮੇਵਾਰੀਆਂ ਵਿੱਚ ਕਿਵੇਂ ਸੰਤੁਲਿਤ ਰੱਖੇਂਗਾ ਜਾਂ ਰੱਖੇਂਗੀ। ਕਈ ਵਾਰ ਨੌਜਵਾਨਾਂ ਨੂੰ ਇਹ ਲੱਗਦਾ ਕਿ ਵਿਆਹ ਉਹਨਾਂ ਦੀ ਆਜ਼ਾਦੀ ਖਤਮ ਕਰ ਦੇਵੇਗਾ। ਇਹ ਸਵਾਲ ਕਰਕੇ ਤੁਸੀਂ ਉਹਨਾਂ ਦੇ ਮਨ ਦੇ ਡਰ ਜਾਂ ਭਰਮ ਨੂੰ ਸਮਝ ਸਕਦੇ ਹੋ। ਨੰਬਰ 9 ਤੇ ਤੁਸੀਂ ਪੁੱਛ ਸਕਦੇ ਹੋ ਵੀ ਕੀ ਤੇਰੇ ਲਈ ਆਰਥਿਕ ਸਥਿਤੀ ਮਹੱਤਵਪੂਰਨ ਹੈ? ਕਹਿਣ ਦਾ ਮਤਲਬ ਆ ਕਿ ਉਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸੰਵੇਦਨਸ਼ੀਲ ਹੈ। ਵਿਆਹ ਤੋਂ ਬਾਅਦ ਘਰੇਲੂ ਆਮਦਨ, ਖਰਚ, ਸਾਂਝੇ ਫੈਸਲੇ, ਇਹਨਾਂ ਸਾਰਿਆਂ ਵਿੱਚ ਨਿਆਣੇ ਦੀ ਸੋਚ ਜਾਣੀ ਜਾ ਸਕਦੀ ਆ। ਆਰਥਿਕ ਸਥਿਰਤਾ ਅਤੇ ਵਿੱਤੀ ਸੋਚ ਦੋਵੇਂ ਰਿਸ਼ਤੇ ਦੀ ਸਥਿਰਤਾ ਲਈ ਬਹੁਤ ਜ਼ਰੂਰੀ ਹੁੰਦੇ ਨੇ। ਪ੍ਰੇਮ ਪਿਆਰ ਦੇ ਨਾਲ ਨਾਲ ਪ੍ਰੈਕਟੀਕਲ ਹੋਣਾ ਵੀ ਜ਼ਰੂਰੀ ਆ। ਨੰਬਰ 10, ਕੀ ਤੂੰ ਰਿਸ਼ਤੇ ਨੂੰ ਨਿਭਾਉਣ ਲਈ ਸਮਾਂ ਅਤੇ ਕੋਸ਼ਿਸ਼ ਦੇਵੇਂਗਾ ਜਾਂ ਦੇਵੇਂਗੀ? ਇਹ ਸਭ ਤੋਂ ਅਹਿਮ ਗੱਲ ਆ। ਕਿਸੇ ਵੀ ਰਿਸ਼ਤੇ ਦੀ ਕਾਮਯਾਬੀ ਲਈ ਟਾਈਮ ਅਤੇ ਐਫਰਟਸ ਦੋਵੇਂ ਲੋੜੀਂਦੇ ਹੁੰਦੇ ਨੇ। ਇਹ ਰਿਸ਼ਤਾ ਸਿਰਫ ਦੋ ਲੋਕਾਂ ਦਾ ਨਹੀਂ, ਦੋ ਪਰਿਵਾਰਾਂ ਦਾ ਹੁੰਦਾ। ਇਸ ਲਈ ਪਰਿਵਾਰਿਕ ਸਨਮਾਨ, ਸਮਝ ਬਹੁਤ ਜ਼ਰੂਰੀ ਆ। ਆਜ਼ਾਦੀ ਅਤੇ ਸਮਝੌਤਾ ਦੋਵੇਂ ਚਾਹੀਦੇ ਨੇ। ਇਹ ਪੁੱਛਣ ਨਾਲ ਪਤਾ ਲੱਗਦਾ ਕਿ ਉਹ ਰਿਸ਼ਤੇ ਵਿੱਚ ਘੁਟੇਗਾ ਜਾਂ ਖੁਸ਼ੀ ਨਾਲ ਨਿਭਾਏਗਾ। ਇਸ ਤੋਂ ਇਲਾਵਾ ਤੁਸੀਂ ਪੁੱਛ ਸਕਦੇ ਹੋ ਕਿ ਕੀ ਤੂੰ ਰਿਸ਼ਤੇ ਲਈ ਸਮਾਂ, ਕੋਸ਼ਿਸ਼ ਅਤੇ ਪਿਆਰ ਦੇ ਸਕਦਾ ਹੈ ਜਾਂ ਦੇ ਸਕਦੀ ਹਾਂ? ਇਹ ਅਖੀਰਲਾ ਪਰ ਸਭ ਤੋਂ ਅਹਿਮ ਸਵਾਲ ਆ। ਰਿਸ਼ਤਾ ਬਣਾਉਣ ਲਈ ਸਿਰਫ ਲਾਵਾਂ ਨਹੀਂ, ਹਰ ਰੋਜ਼ ਦੀ ਕੋਸ਼ਿਸ਼ ਚਾਹੀਦੀ ਆ। ਮੈਂ ਉਮੀਦ ਕਰਦੀ ਹਾਂ ਕਿ ਇਹ ਗੱਲਾਂ ਤੁਹਾਨੂੰ ਆਪਣੇ ਨਿਆਣੇ ਨੂੰ ਵਿਆਹ ਲਈ ਤਿਆਰ ਕਰਨ 'ਚ ਮਦਦ ਕਰਨਗੀਆਂ। ਵਿਆਹ ਇੱਕ ਜੀਵਨ ਭਰ ਦਾ ਫੈਸਲਾ ਹੁੰਦਾ ਹੈ, ਇਸ ਲਈ ਸਿਰਫ ਬਰਾਤਾਂ ਤੇ ਰਸਮਾਂ ਤੱਕ ਹੀ ਸੀਮਤ ਨਾ ਰੱਖੋ, ਨਿਆਣੇ ਦੇ ਮਨ ਦੀ ਤਿਆਰੀ ਨੂੰ ਵੀ ਸਮਝੋ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਮਾਪੇ ਵੀ ਇਹ ਗੱਲਾਂ ਆਪਣੇ ਨਿਆਣਿਆਂ ਨਾਲ ਕਰ ਸਕਣ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇ ਤੁਸੀਂ ਹੋਰ ਵੀ ਵਿਸ਼ਿਆਂ ਉੱਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਨਾ ਨਾ ਭੁੱਲੋ। ਉਮੀਦ ਹੈ ਕਿ ਇਹ 10 ਸਵਾਲ ਤੁਹਾਡੇ ਲਈ ਸਹਾਇਕ ਸਾਬਤ ਹੋਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।